ਅੱਜ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਇੱਕ ਕੋਆਰਡੀਨੇਟਡ ਸਰਚ ਆਪ੍ਰੇਸ਼ਨ ਜਿਹੜਾ ਹੈਗਾ ਉਹ ਚਲਾਇਆ ਗਿਆ ਹੈ ਜਿਹੜੇ ਵੀ ਪਬਲਿਕ ਪਲੇਸਿਸ ਹੈਗੇ ਜਿੱਥੇ ਪਬਲਿਕ ਫੀਡਬੈਕ ਆਇਆ ਹੈਗਾ ਰਿਗਾਰਡਿੰਗ ਅਨਜੰਮਸ਼ਨ ਤੋਂ ਅਸੀਂ ਉਹਨੂੰ ਸਪੈਸ਼ਲੀ ਚੈੱਕ ਕਰਾ ਰਹੇ ਹਾਂ ਅ ਇਸ ਕਰਕੇ ਜਿਹੜਾ ਹੈਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਚਾਹਤੋ ਸਭ ਢੀਗਨਾਂ ਦੇ ਵਿੱਚ ਜਿਹੜੇ ਸੜੇ ਹਲਕਾ ਜਿਹੜੇ ਡੀਐਸਪੀ ਹੈਗੇ ਐਸਐਸਓ ਜਗੇ ਉਹਨਾਂ ਦੇ ਨਾਲ ਹੀ ਐਸਪੀ ਸਾਹਿਬਾਨ ਹੈਗੇ ਐਂਡ ਸਪੈਸ਼ਲੀ ਜਿਹੜਾ ਹੈਗਾ ਮੇਰੇ ਵੱਲੋਂ ਵੀ ਸ਼ੋ ਪ੍ਰੀਜ਼ੈਂਟ ਤਰੀਕੇ ਦੀ ਅਸੀਂ ਸਾਡੇ ਵੱਖ-ਵੱਖ ਟੀਮਾਂ ਜਿਹੜੀ ਹੈਗੀ ਵੱਖ-ਵੱਖ ਖਾਵਾਂ ਤੇ ਜਿਹੜੀ ਹੈਗੀ ਲੱਗੀ ਹੋਈ ਹੈ ਅਦੇ ਚ ਅਸੀਂ ਕਾਫੀ ਬੰਦੇ ਜਿਹੜੇ ਹੈਗੇ ਲੌਂਗ ਅਪੀ ਕੀਤੇ ਹੈਗੇ ਉਹਦੇ ਚ ਅਸੀਂ ਲੀਗਲ ਕਰਵਾਇ ਚੜੀ ਹੈ ਸਰ ਜੀ ਸਰ ਨੂੰ ਤਾਂ ਕਿਨੇ ਟੀਮ ਐਡੀਲ ਕਹਿੰਦੇ ਦੇਖੋ ਇਹਦੇ ਚ ਟੋਟਲ ਚਿਲਾ ਗੁਰਦਾਸਪੁਰ ਦੇ ਵਿੱਚ 10 ਟੀਮਾਂ ਆ ਜਨਾਂ ਹੋਣਗੀ ਸਰ ਕਿਤੇ ਕਿਤੇ ਚਾਹੀ ਨਹੀਂ ਜ਼ਿਆਦਾ ਚੱਲਦੇ ਦੇਖੋ ਸਾਰੇ ਹੀ ਹੈ ਦੇਖੋ ਦਿਨਾਂਗਰ ਦੇ ਵਿੱਚ ਵੀ ਹੈਗਾ ਗੁਰਦਾਸਪੁਰ ਸ਼ਹਿਰ ਦੇ ਕਲਾਨੋ ਤਾਰੀਵਾਲ ਆਪਣਾ ਦਰਾੰਗਲਾ ਅੰਦਰ ਬੇਰਾਮ ਤੋਂ ਸਾਰੇ ਜਿਹੜੇ ਹੈਗੇ ਮੈਨੇਜਮੈਂਟ ਲੈਸ਼ੇ ਹੈਗੇ ਜਿੱਥੇ ਪਬਲਿਕ ਫੀਡਬੈਕ ਆਇਆ ਜਿੱਥੇ ਸ਼ਿਕਾਇਤ ਆਈ ਉਹ ਉੱਥੇ ਇਸ ਤਰ੍ਹਾਂ ਨਾਲ ਜਿਹੜਾ ਹੈਗਾ ਉਹ ਕਰਾ ਦੇ। ਉਹ ਸਾਡੇ ਵੱਲੋਂ ਵੀ ਅੱਗੇ ਵੀ ਜਿਹੜਾ ਹੈਗਾ ਜਾਰੀ ਰਹੇਗਾ। ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਕਿ ਸਾਡੇ ਵੱਲੋਂ ਦੋ ਦਿਨ ਪਹਿਲਾਂ ਵੀ ਜਿਹੜਾ ਹੈਗਾ ਇਸ ਮੌਲਾ ਇਸਲਾਮਾਬਾਦ ਦੇ ਵਿੱਚ ਵੀ ਜਿਹੜਾ ਹੈਗਾ ਐਕਸ਼ਨ ਕੀਤਾ ਗਿਆ ਸੀ। ਤੋਂ ਲਗਾਤਾਰ ਜਿਹੜੀ ਹੈਗੀ ਤੋਂ ਪੁਲਿਸ ਮਨੇ ਇੱਕ ਡੀਜੀਪੀ ਸਾਹਿਬ ਦੇ ਇਫੈਕਸ਼ਨ ਇੱਥੇ ਜਿਹੜਾ ਉਹ ਡੀਆਈਜੀ ਬਾਰਡਰ ਦੇ ਤੇ ਨਿਗਰਾਨੀ ਹੈ ਕਿ ਜਿਹੜਾ ਹੈਗਾ ਅਸੀਂ ਲਗਾਤਾਰ ਜਿਹੜਾ ਹੈਗਾ ਅ ਕ੍ਰੈਕਡਾਊਨ ਆਸੀ ਜੜੇ ਕਰ ਰਹੇ ਹੈਗੇ ਇਹਦੇ ਨਾਲ ਹੀ ਜਿਹੜੀ ਹੈਗੀ ਸਾਡੇ ਵੱਲੋਂ ਦੀ ਐਡਿਕਸ਼ਨ ਦੀ ਪੰਜਾਬ ਸਰਕਾਰ ਦੀ ਜਿਹੜੀ ਕੰਡੀਸ਼ਨ ਮਤਾਬਕ ਜੜਾ ਹੈਗੇ ਅਸੀਂ ਲੋਕਾਂ ਨੂੰ ਡੀ ਐਡਿਕਸ਼ਨ ਸੈਂਟਰ ਦੀ ਜਮਾ ਕਰਾ ਰਹੇ ਹਾਂ ਔਰ ਇਹਦਾ ਸਟੇਸ਼ਨ ਵੱਤ ਤੋਂ ਵੱਜ ਸਟੇਸ਼ਨ ਜਿਹੜਾ ਔਰ ਸੈਂਟਰ ਕਰਾ ਰਹੇ ਤਾਂ ਕਿ ਪੰਜਾਬ ਗਵਰਨਮੈਂਟ ਦੀ ਜਿਹੜੀ ਨਸ਼ਾ ਬੇਜ ਦੀ ਜਿਹੜੀ ਜਿਹੜੀ ਮੋਣੀ ਮੈਂ ਉਹਨੂੰ ਉਹਨੂੰ ਬੜੇ ਵੱਡੇ ਪੱਧਰ ਤੇ ਅਸੀਂ ਜਿਹੜਾ ਹੈਗਾ ਇੱਕ ਇੱਕ ਜਨ ਅੰਦੋਲਨ ਹੈ ਉਹ ਬਣਾਈ ਤਕੋ ਉਹ ਸਾਡੀ ਸਾਡੀ ਜਿਹੜੀ ਸ਼ਾਰੀ ਨਿਕਲ ਪ੍ਰੋਸੈਸ ਜਿਹੜੇ ਹੈਗੇ ਇਹ ਪ੍ਰੋਸੈਸ ਹੈਗੇ ਉਹ ਅਸੀਂ ਤੁਹਾਨੂੰ ਜਿਹੜਾ ਹੈਗਾ 160 ਦੇਖੋ ਜੀ ਅੱਜ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਇੱਕ ਕੋਆਰਡੀਨੇਟਡ ਸਰਕੋਪ੍ਰੈਸ਼ਨ ਜਿਹੜਾ ਹੈਗਾ ਉਹ ਚਲਾਇਆ ਗਿਆ ਹੈ ਜਿਹੜੇ ਵੀ ਪਬਲਿਕ ਪਲੇਸਿਸ ਹੈਗੇ ਜਿੱਥੇ ਪਬਲਿਕ ਫੀਡਬੈਕ ਆਇਆ ਹੈਗਾ ਰਿਗਾਰਡਿੰਗ ਅਨਜਮਸ਼ਨ ਤੋਂ ਅਸੀਂ ਉਹਨੂੰ ਸਪੈਸ਼ਲੀ ਚੈੱਕ ਕਰਾ ਰਹੇ ਹਾਂ ਅ ਇਸ ਕਰਕੇ ਜਿਹੜਾ ਹੈਗਾ ਬਰਦਾਸ਼ੂ ਜ਼ਿਲ੍ਹੇ ਦੇ ਵਿੱਚ ਚਾਹਤੋ ਸਬੜੀ ਦਿਨਾਂ ਦੇ ਵਿੱਚ ਜਿਹੜੇ ਸਾਡੇ ਹਲਕਾ ਜਿਹੜੇ ਡੀਐਸਪੀ ਹੈਗੇ ਐਸਐਸਓ ਹੈਗੇ ਉਹਨਾਂ ਦੇ ਨਾਲ ਹੀ ਐਸਪੀ ਸਾਹਿਬਾਨ ਹੈਗੇ ਐਂਡ ਸਪੈਸ਼ਲੀ ਜਿਹੜਾ ਹੈਗਾ ਮੇਰੇ ਵੱਲੋਂ ਵੀ ਸੁਪਰਵੀਜ਼ਨ ਜਿਹੜੀ ਕੀਤੀ ਗਈ ਅਸੀਂ ਸਾਡੇ ਵੱਖ-ਵੱਖ ਟੀਮਾਂ ਜਿਹੜੀ ਹੈਗੀ ਵੱਖ-ਵੱਖ ਥਾਵਾਂ ਤੇ ਜਿਹੜੀ ਹੈਗੀ ਲੱਗੀ ਹੋਈ ਹੈ ਜਿਹਦੇ 'ਚ ਅਸੀਂ ਕਾਫੀ ਬੰਦੇ ਜਿਹੜੇ ਹੈਗੇ ਲੌਂਗ ਉਦੇਛੇ ਅਸੀਂ ਲੀਗਲ ਕਾਰਵਾਈ ਕਰੀਏ ਸਰ ਜੀ ਸਰ ਨੂੰ ਤਾਂ ਕਿ ਨੇੜੇ ਮੈਡੀਕਲ ਦੇਖੋ ਇਹਦੇ ਚਾ ਟੋਟਲ ਜਿਲ੍ਹਾ ਗੁਰਦਾਸਪੁਰ ਦੇ ਵਿੱਚ 10 ਟੀਮਾਂ ਆਜਨ ਉਹਦੇ ਸਰ ਕਿਤੇ ਕਿਤੇ ਚੱਹੀ ਨਹੀਂ ਜਿਆਦਾ ਚੱਲਦੇ ਦੇਖੋ ਸਾਰੇ ਹੈ ਦੇਖੋ ਦਿਨਾਨਗਰ ਦੇ ਵਿੱਚ ਵੀ ਹੈਗਾ ਗੁਰਦਾਸਪੁਰ ਸ਼ਹਿਰ ਦੇ ਕਲਾਨੋ ਥਾਰੀਵਾਲ ਆਪਣਾ ਦਰਾੰਗੜਾ ਅੰਦਰ ਬੇਰਾਂ ਤੋਂ ਸਾਰੇ ਜਿਹੜੇ ਹੈਗੇ ਮੈਨੇਜਮੈਂਟ ਲੈਸ਼ੇ ਹੈਗੇ ਜਿੱਥੇ ਪਬਲਿਕ ਫੀਡਬੈਕ ਆਇਆ ਜਿੱਥੇ ਸ਼ਿਕਾਇਤ ਆਈ ਉਹਦੇ ਹਿਸਾਬ ਨਾਲ ਜਿਹੜਾ ਹੈਗਾ ਉਹ ਕਰਾ ਦੇ ਸਾਡੇ ਵੱਲੋਂ ਵੀ ਅੱਗੇ ਵੀ ਜਿਹੜਾ ਹੈਗਾ ਜਾਰੀ ਰਹੇਗਾ ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਕਿ ਸਾਡੇ ਵੱਲੋਂ ਦੋ ਦਿਨ ਪਹਿਲਾਂ ਵੀ ਜਿਹੜਾ ਹੈਗਾ ਇਸ ਮਲਾਇਸਲਾਮਾਬਾਦ ਦੇ ਵਿੱਚ ਵੀ ਜਿਹੜਾ ਹੈਗਾ ਐਕਸ਼ਨ ਕੀਤਾ ਗਿਆ ਸੀ ਤੋਂ ਲਗਾਤਾਰ ਜਿਹੜੀ ਹੈਗੀ ਪੁਲਿਸ ਮਨੇ ਇੱਕ ਡੀਜੀਪੀ ਸਾਹਿਬ ਦੇ ਇਫੈਕਸ਼ਨ ਇੱਥੇ ਜਿਹੜਾ ਉਹ ਡੀਆਈਜੀ ਬਾਰਡਰ ਹੈ ਤੇ ਨਿਗਰਾਨੀ ਹੈ ਕਿ ਜਿਹੜਾ ਹੈਗਾ ਅਸੀਂ ਲਗਾਤਾਰ ਜਿਹੜਾ ਹੈਗਾ ਅ ਕ੍ਰੈਕਡਾਊਨ ਅਸੀਂ ਜਿਹੜੇ ਕਰ ਰਹੇ ਹੈਗੇ ਇਹਦੇ ਨਾਲ ਹੀ ਜਿਹੜੀ ਹੈਗੀ ਸਾਡੇ ਵੱਲੋਂ ਦੀ ਐਡਿਕਸ਼ਨ ਦੀ ਪੰਜਾਬ ਸਰਕਾਰ ਦੀ ਜਿਹੜੀ ਪਾਲਿਸੀ ਮੁਤਾਬਕ ਜਿਹੜਾ ਹੈਗੇ ਅਸੀਂ ਲੋਕਾਂ ਨੂੰ ਡਿਕ ਐਡਿਕਸ਼ਨ ਸੈਂਟਰ ਤੇ ਜਮਾ ਕਰਾ ਰਹੇ ਹਾਂ ਔਰ ਇਹਦਾ ਰਜਿਸਟ੍ਰੇਸ਼ਨ ਵੱਤ ਤੋਂ ਰਜਿਸਟ੍ਰੇਸ਼ਨ ਜਿਹੜਾ ਹੋਣ ਸੈਂਟਰ ਕਰਾ ਰਹੇ ਹਾਂ ਤਾਂ ਕਿ ਪੰਜਾਬ ਗਵਰਨਮੈਂਟ ਦੀ ਜਿਹੜੀ ਨਸ਼ਾ ਬੇਦੁਰੀ ਜਿਹੜੀ ਜਿਹੜੀ ਮੂਨੀ ਮੈਂ ਉਹਨੂੰ ਉਹਨੂੰ ਬੜੇ ਬੜੇ ਪੱਧਰ ਤੇ ਅਸੀਂ ਜਿਹੜਾ ਹੈਗਾ ਇੱਕ ਇੱਕ ਜਨ ਅੰਦੋਲਨ ਹੈ ਉਹ ਬਣਾਈ ਦੇਖੋ ਉਹ ਉਹ ਸਾਡੀ ਸਾਡੀ ਜਿਹੜੀ ਸਾਰੀ ਨਿਕਲ ਪ੍ਰੋਸੈਸ ਜਿਹੜੇ ਹੈਗੇ ਇਹ ਪ੍ਰੋਸੈਸ ਹੈਗੇ ਉਹ ਅਸੀਂ ਤੁਹਾਨੂੰ ਜਿਹੜਾ ਹੈਗਾ 160 ਦੇ ਦੇਖੋ ਜੀ ਅੱਜ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਇੱਕ ਕੋਰਡਨੈਂਟ ਸਰਚ ਆਪਰੇਸ਼ਨ ਜਿਹੜਾ ਹੈਗਾ ਉਹ ਚਲਾਇਆ ਗਿਆ ਹੈ ਜਿਹੜੇ ਵੀ ਪਬਲਿਕ ਪਲੇਸਿਸ ਹੈਗੇ ਜਿੱਥੇ ਪਬਲਿਕ ਫੀਡਬੈਕ ਆਇਆ ਹੈਗਾ ਰਿਗਾਰਡਿੰਗ ਅਨਜੰਸ਼ਨ ਤੋਂ ਅਸੀਂ ਉਹਨੂੰ ਸਪੈਸ਼ਲੀ ਚੈੱਕ ਕਰਾ ਰਹੇ ਹਾਂ ਅ ਇਸ ਕਰਕੇ ਜਿਹੜਾ ਹੈਗਾ ਬਰਦਾਸ਼ ਤੋਂ ਜ਼ਿਲ੍ਹੇ ਦੇ ਵਿੱਚ ਚਾਹਤੋ ਸਬ ਡਿਵੀਜ਼ਨਾਂ ਦੇ ਵਿੱਚ ਜਿਹੜੇ ਸਾਡੇ ਹਲਕਾ ਜਿਹੜੇ ਡੀਐਸਪੀ ਹੈਗੇ ਐਸਐਸਓ ਜਗੇ ਉਹਨਾਂ ਦੇ ਨਾਲ ਹੀ ਐਸਪੀ ਸਾਹਿਬਾਨ ਹੈਗੇ ਐਂਡ ਸਪੈਸ਼ਲੀ ਜਿਹੜਾ ਹੈਗਾ ਮੇਰੇ ਵੱਲੋਂ ਵੀ ਸੁਪਰਵੀਜ਼ਨ ਜਿਹੜੀ ਕੀਤੀ ਗਈ ਅਸੀਂ ਸਾਡੇ ਵੱਖ-ਵੱਖ ਟੀਮਾਂ ਜਿਹੜੀ ਹੈਗੀ ਵੱਖ-ਵੱਖ ਥਾਵਾਂ ਤੇ ਜਿਹੜੀ ਹੈਗੀ ਲੱਗੀ ਹੋਈ ਅਜਿੱਚ ਅਸੀਂ ਕਾਫੀ ਬੰਦੇ ਜਿਹੜੇ ਹੈਗੇ ਰੌਂਗ ਉਦੇਛੇ ਅਸੀਂ ਲੀਗਲ ਕਾਰਵਾਈ ਕਰੀਏ ਸਰ ਜੀ ਸਰ ਨੂੰ ਤਾਂ ਕਿ ਨੇੜੇ ਮੈਡੀਕਲ ਦੇਖੋ ਇਹਦੇ ਚ ਟੋਟਲ ਜਿਲ੍ਹਾ ਗੁਰਦਾਸਪੁਰ ਦੇ ਵਿੱਚ 10 ਟੀਮਾਂ ਆਜਨ ਉਹਦੇ ਸਰ ਕਿਤੇ ਕਿਤੇ ਚਾਹੀ ਨਹੀਂ ਜਿਆਦਾ ਚੱਲਦੇ ਦੇਖੋ ਸਾਰੇ ਹੈ ਦੇਖੋ ਦਿਨਾਨਗਰ ਦੇ ਵਿੱਚ ਵੀ ਹੈਗਾ ਗੁਰਦਾਸਪੁਰ ਸ਼ਹਿਰ ਦੇ ਕਲਾਨੋ ਤਾਰੀਵਾਲ ਆਪਣਾ ਦਰਾੰਗੜਾ ਅੰਦਰ ਬੇਰਾਂ ਤੋਂ ਸਾਰੇ ਜਿਹੜੇ ਹੈਗੇ ਮੈਨੇਜਮੈਂਟ ਲੈਸ਼ੇ ਹੈਗੇ ਜਿੱਥੇ ਪਬਲਿਕ ਫੀਡਬੈਕ ਆਇਆ ਜਿੱਥੇ ਸ਼ਿਕਾਇਤ ਆਈ ਉਹਦੇ ਹਿਸਾਬ ਨਾਲ ਜਿਹੜਾ ਹੈਗਾ ਉਹ ਕਰਾ ਦੇ ਸਾਡੇ ਵੱਲੋਂ ਵੀ ਅੱਗੇ ਵੀ ਜਿਹੜਾ ਹੈਗਾ ਜਾਰੀ ਰਹੇਗਾ ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਕਿ ਸਾਡੇ ਵੱਲੋਂ ਦੋ ਦਿਨ ਪਹਿਲਾਂ ਵੀ ਜਿਹੜਾ ਹੈਗਾ ਇਸ ਮਲਾਇਸਲਾਮਾਬਾਦ ਦੇ ਵਿੱਚ ਵੀ ਜਿਹੜਾ ਹੈਗਾ ਐਕਸ਼ਨ ਕੀਤਾ ਗਿਆ ਸੀ। ਤੋਂ ਲਗਾਤਾਰ ਜਿਹੜੀ ਹੈਗੀ ਉਹਦਾ ਸੂ ਪੁਲਿਸ ਮੈਨੇ ਇੱਕ ਡੀਜੀ ਸਾਹ ਦੇ ਇਫੈਕਸ਼ਨ ਇੱਥੇ ਜਿਹੜਾ ਉਹ ਡੀਆਈਜੀ ਬਾਰਡਰ ਹੈ ਤੇ ਨਿਗਰਾਨੀ ਹੈ ਕਿ ਜਿਹੜਾ ਹੈਗਾ ਅਸੀਂ ਲਗਾਤਾਰ ਜਿਹੜਾ ਹੈਗਾ ਅ ਕ੍ਰੈਕਡਾਊਨ ਅਸੀਂ ਜਿਹੜੇ ਕਰ ਰਹੇ ਹੈਗੇ ਇਹਦੇ ਨਾਲ ਹੀ ਜਿਹੜੀ ਹੈਗੀ ਸਾਡੇ ਵੱਲੋਂ ਦੀ ਐਡਿਕਸ਼ਨ ਦੀ ਪੰਜਾਬ ਸਰਕਾਰ ਦੀ ਜਿਹੜੀ ਪਾਲਿਸੀ ਮੁਤਾਬਕ ਜਿਹੜਾ ਹੈਗਾ ਅਸੀਂ ਲੋਕਾਂ ਨੂੰ ਡਿਕ ਐਡਿਕਸ਼ਨ ਸੈਂਟਰ ਤੇ ਜਮਾ ਕਰਾ ਰਹੇ ਆਂ ਔਰ ਇਹਦਾ ਰਜਿਸਟ੍ਰੇਸ਼ਨ ਵੱਤ ਤੋਂ ਰਜਿਸਟ੍ਰੇਸ਼ਨ ਜਿਹੜਾ ਹੋਣ ਸੈਂਟਰ ਕਰਾ ਰਹੇ ਆਂ ਤਾਂ ਕਿ ਪੰਜਾਬ ਗਵਰਨਮੈਂਟ ਦੀ ਜਿਹੜੀ ਨਸ਼ਾ ਬੇਦੁਰੀ ਦੀ ਜਿਹੜੀ ਜਿਹੜੀ ਮੂਨੀ ਮੈਂ ਉਹਨੂੰ ਉਹਨੂੰ ਬੜੇ ਬੜੇ ਪੱਧਰ ਤੇ ਅਸੀਂ ਜਿਹੜਾ ਹੈਗਾ ਇੱਕ ਇੱਕ ਜਨ ਅੰਦੋਲਨ ਹੈ ਉਹ ਬਣਾਈ ਦੇਖੋ ਉਹ ਉਹ ਸਾਰੀ ਸਾਡੀ ਜਿਹੜੀ ਸਾਰੀ ਨਿਕਲ ਪ੍ਰੋਸੈਸ ਜਿਹੜੇ ਹੈਗੇ ਇਹ ਪ੍ਰੋਸੈਸ ਹੈਗੇ ਉਹ ਅਸੀਂ ਤੁਹਾਨੂੰ ਜਿਹੜਾ ਹੈਗਾ 160 ਦੇ ਦੇਖੋ ਜੀ ਅੱਜ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਇੱਕ ਕੋਰਡਨੈਂਟ ਸਰਚ ਆਪਰੇਸ਼ਨ ਜਿਹੜਾ ਹੈਗਾ ਉਹ ਚਲਾਇਆ ਗਿਆ ਹੈ ਜਿਹੜੇ ਵੀ ਪਬਲਿਕ ਪਲੇਸਿਸ ਹੈਗੇ ਜਿੱਥੇ ਪਬਲਿਕ ਫੀਡਬੈਕ ਆਇਆ ਹੈਗਾ ਰਿਗਾਰਡਿੰਗ ਅਨਜਮਸ਼ਨ ਤੋਂ ਅਸੀਂ ਉਹਨੂੰ ਸਪੈਸ਼ਲੀ ਚੈੱਕ ਕਰਾ ਰਹੇ ਹਾਂ ਅ ਇਸ ਕਰਕੇ ਜਿਹੜਾ ਹੈਗਾ ਬਰਦਾਸ਼ੂ ਜ਼ਿਲ੍ਹੇ ਦੇ ਵਿੱਚ ਚਾਹਤੋ ਸਭੀ ਦਿਨਾਂ ਦੇ ਵਿੱਚ ਜਿਹੜੇ ਸਾਡੇ ਹਲਕਾ ਜਿਹੜੇ ਡੀਐਸਪੀ ਹੈਗੇ ਐਸਐਸਓ ਹੈਗੇ ਉਹਨਾਂ ਦੇ ਨਾਲ ਹੀ ਐਸਪੀ ਸਾਹਿਬਾਨ ਹੈਗੇ ਐਂਡ ਸਪੈਸ਼ਲੀ ਜਿਹੜਾ ਹੈਗਾ ਮੇਰੇ ਵੱਲੋਂ ਵੀ ਸੁਪਰਵੀਜ਼ਨ ਜਿਹੜੀ ਕੀਤੀ ਗਈ ਅਸੀਂ ਸਾਡੇ ਵੱਖ-ਵੱਖ ਟੀਮਾਂ ਜਿਹੜੀ ਹੈਗੀ ਵੱਖ-ਵੱਖ ਥਾਵਾਂ ਤੇ ਜਿਹੜੀ ਹੈਗੀ ਲੱਗੀ ਹੋਈ ਹੈ ਜਿਹਦੇ 'ਚ ਅਸੀਂ ਕਾਫੀ ਬੰਦੇ ਜਿਹੜੇ ਹੈਗੇ ਰੌਂਡਪੇਟ ਉਦੇ ਚ ਅਸੀਂ ਲੀਗਲ ਕਾਰਵਾਈ ਕਰੀਏ ਸਰ ਜੀ ਸਰ ਨੂੰ ਤਾਂ ਕਿ ਨੇੜੇ ਮੈਡੀਕਲ ਦੇਖੋ ਇਹਦੇ ਚ ਟੋਟਲ ਜਿਲ੍ਹਾ ਗੁਰਦਾਸਪੁਰ ਦੇ ਵਿੱਚ 10 ਟੀਮਾਂ ਆਜਨ ਵਾਲੀ ਸਰ ਕਿਤੇ ਕਿਤੇ ਚੱਹੀ ਨਹੀਂ ਜਿਆਦਾ ਚੱਲਦੇ ਦੇਖੋ ਸਾਰੇ ਹੈ ਦੇਖੋ ਦਿਨਾਨਗਰ ਦੇ ਵਿੱਚ ਵੀ ਹੈਗਾ ਗੁਰਦਾਸਪੁਰ ਸ਼ਹਿਰ ਦੇ ਕਲਾਨੋ ਥਾਰੀਵਾਲ ਆਪਣਾ ਦਰਾੰਗੜਾ ਅੰਡ ਬੇਰਾਂ ਤੋਂ ਸਾਰੇ ਜਿਹੜੇ ਹੈਗੇ ਮੈਨੇਜਮੈਂਟ ਲੈਸ਼ੇ ਹੈਗੇ ਜਿੱਥੇ ਪਬਲਿਕ ਫੀਡਬੈਕ ਆਇਆ ਜਿੱਥੇ ਸ਼ਿਕਾਇਤ ਆਈ ਉਹਦੇ ਹਿਸਾਬ ਨਾਲ ਜਿਹੜਾ ਹੈਗਾ ਉਹ ਕਰਾ ਦੇ ਸਾਡੇ ਵੱਲੋਂ ਵੀ ਅੱਗੇ ਵੀ ਜਿਹੜਾ ਹੈਗਾ ਜਾਰੀ ਰਹੇਗਾ ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਕਿ ਸਾਡੇ ਵੱਲੋਂ ਦੋ ਦਿਨ ਪਹਿਲਾਂ ਵੀ ਜਿਹੜਾ ਹੈਗਾ ਇਸ ਮਲਾਇਸਲਾਮਾਬਾਦ ਦੇ ਵਿੱਚ ਵੀ ਜਿਹੜਾ ਹੈਗਾ ਐਕਸ਼ਨ ਕੀਤਾ ਗਿਆ ਸੀ ਤੋਂ ਲਗਾਤਾਰ ਜਿਹੜੀ ਹੈਗੀ ਪੁਲਿਸ ਮਨੇ ਇੱਕ ਡੀਜੀਪੀ ਸਾਹਿਬ ਦੇ ਇਫੈਕਸ਼ਨ ਇੱਥੇ ਜਿਹੜਾ ਉਹ ਡੀਆਈਜੀ ਬਾਰਡਰ ਹੈ ਤੇ ਨਿਗਰਾਨੀ ਹੈ ਕਿ ਜਿਹੜਾ ਹੈਗਾ ਅਸੀਂ ਲਗਾਤਾਰ ਜਿਹੜਾ ਹੈਗਾ ਅ ਕ੍ਰੈਕਡਾਊਨ ਅਸੀਂ ਜਿਹੜੇ ਕਰ ਰਹੇ ਹੈਗੇ ਇਹਦੇ ਨਾਲ ਹੀ ਜਿਹੜੀ ਹੈਗੀ ਸਾਡੇ ਵੱਲੋਂ ਦੀ ਐਡਿਕਸ਼ਨ ਦੀ ਪੰਜਾਬ ਸਰਕਾਰ ਦੀ ਜਿਹੜੀ ਪਾਲਿਸੀ ਮੁਤਾਬਕ ਜਿਹੜਾ ਹੈਗੇ ਅਸੀਂ ਲੋਕਾਂ ਨੂੰ ਡਿਕ ਐਡਿਕਸ਼ਨ ਸੈਂਟਰ ਤੇ ਜਮਾ ਕਰਾ ਰਹੇ ਹਾਂ ਔਰ ਇਹਦਾ ਰਜਿਸਟ੍ਰੇਸ਼ਨ ਵੱਤ ਤੋਂ ਰਜਿਸਟ੍ਰੇਸ਼ਨ ਜਿਹੜਾ ਹੋਣ ਸੈਂਟਰ ਕਰਾ ਰਹੇ ਹਾਂ ਤਾਂ ਕਿ ਪੰਜਾਬ ਗਵਰਨਮੈਂਟ ਦੀ ਜਿਹੜੀ ਨਸ਼ਾ ਬੇਦੁਰੀ ਜਿਹੜੀ ਜਿਹੜੀ ਮੂਨੀ ਮੈਂ ਉਹਨੂੰ ਉਹਨੂੰ ਬੜੇ ਬੜੇ ਪੱਧਰ ਤੇ ਅਸੀਂ ਜਿਹੜਾ ਹੈਗਾ ਇੱਕ ਇੱਕ ਜਨ ਅੰਦੋਲਨ ਹੈ ਉਹ ਬਣਾਈ ਦੇਖੋ ਉਹ ਉਹ ਸਾਡੀ ਸਾਡੀ ਜਿਹੜੀ ਸਾਰੀ ਨਿਕਲ ਪ੍ਰੋਸੈਸ ਜਿਹੜੇ ਹੈਗੇ ਇਹ ਪ੍ਰੋਸੈਸ ਹੈਗੇ ਉਹ ਅਸੀਂ ਤੁਹਾਨੂੰ ਜਿਹੜਾ ਹੈਗਾ 160